ਖੁੱਪੀ ਹਾਰ ਦਿੱਤੀ ਇਨਸ਼ਾਅੱਲਾ ਸਾਹਿਬਾ ਬਟਿੰਡਾ ਚਹਿਰਵਾਸੀਆ ਔਰ ਬਟਿੰਡੇ ਤੋਂ ਪੰਜਾਬ ਵੀ ਵਿਧਾਨ ਸਭਾ ਦੇ ਵਿੱਚ ਮਾਇੰਦਗੀ ਕਰਦੇ ਹੋਏ ਸਾਡੇ ਐਮਐਲਏ ਸਹਿਬਾਨ ਸਰਦਾਰ ਜਗਨੂ ਸਿੰਘ ਜਗਲ ਮਾਸਟਰ ਰਤਨਪੁਰ ਪੱਤਾ ਜੀ ਮਾਸਟਰ ਜੀ ਸਿੰਘ ਜੀ ਐਮਐਲਏ ਮੋਰਡ ਪਰ ਇਸ ਜ਼ਿਲ੍ਹੇ ਦੇ ਰੈਪਲੀਕ ਮੀਟਰ ਐਸਐਸਪੀ ਕਿਦਾਂ ਨੇ ਮਿਲਿਆ ਪਰ ਸਾਰਾ ਇਸ਼ਾਸ਼ਨ ਪ੍ਰਸ਼ਾਸਨ ਦੇ ਲੋਕ ਆਪ ਲੋਕ ਇਥੇ ਕੀ ਹੈ ਆਪ ਦਾ ਔਰ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਪਕਲ ਦਿਨਾਂ ਗੁਰੂ ਦੀ ਵਰਖੀ ਹੋਈ ਸਾਜ ਪਾਉਣ ਲੱਗਿਆ ਫਤੇ ਦੀ ਸਾਜ ਪਾਉਣ ਲੱਗਿਆ ਫਤੇ ਦਾ ਜਵਾਬ ਫਤੇ ਚ ਦੇਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਇਸ ਮੌਕੇ ਤੇ ਲਈ ਤੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਕਿ ਗਿਆ ਇਹ ਉਹ ਕਾਮਨਾਵਾ ਜ਼ਿੰਦਾ ਹਾਂ ਸਾਥੀਓ ਜਿੰਨਾ ਆਜ਼ਾਦੀ ਦੇ ਪਰਵਾਨਿਆਂ ਦੇ ਬਲਿਦਾਨਦਕਾਂ ਸਾਨੂੰ ਇਹ ਮੁਬਾਰਕ ਦਿਹਾੜਾ ਮਨਾਉਣਾ ਨਸੀਬ ਹੋਇਆ ਹੈ ਉਹਨਾਂ तमाम ਸ਼ਹੀਦਾਂ ਨੂੰ ਅੱਜ ਅਗਲੀ ਭੇਟ ਕਰਦਿਆਂ ਮੈਂ ਅੱਜ ਦੇ ਸੁਤੰਤਰ ਸਮਾਗਮ ਦੀ ਸ਼ੁਰੂਆਤ ਸਾਡੇ ਪੰਜਾਬ ਦੇ ਪੰਜਾਬੀ ਸਾਹਿਬ ਦੇ ਬੜੇ ਹੀ ਮਾਨਮਤੇ ਕਵੀ ਲਾਲਾ ਤਹਿਰੀ RAM ਚਾਤਰਕ ਜੀ ਦੀ ਇੱਕ ਰਵਾਈ ਨਾਲ ਕਰਨਾ ਚਾਹੁੰਦਾ ਯਾਤ੍ਰਿਕ ਦੀ ਫਰਮਾਉਂਦੇ ਆ ਹੁਸਨ ਬਦਾਰਤ ਮਹਿਲ ਮਨਾਰੇ ਮੇਲੇ ਅਤੇ ਨਜ਼ਾਰੇ ਜੀਤੇ ਕੀਵੇ ਹੋਏ ਤੱਕ ਤੱਕ ਸੱਚਜ ਜਗਤ ਦੇ ਸਾਰੇ ਪਰ ਜਦੋਂ ਆਜ਼ਾਦ ਜਗਤ ਤੇ ਪੈੜ ਲਗੇ ਚਲਕਾਰੇ ਇਸ ਤੇਰੇ ਲਈ ਕੀ ਦੀ ਅਤੀਸਾ ਸਾਰੇ ਸਵਾਰ ਸਾਰੇ ਸੋ ਆਜ਼ਾਦੀ ਜਿਹੜੀ ਸਭ ਤੋਂ ਕੀਮਤੀ ਜੇ ਸਾਥ ਹੁੰਦਾ ਹੈ ਉਹ ਜਿਹੜਾ ਸਾਰੀਆਂ ਗੱਲਾਂ ਪੁੱਛ ਜਾਂਦੀਆਂ